ਆਹ ਲਓ ਜੀ, ਕਲੈਕਸ਼ਨ ਆਪਾਂ ਹੋਰ ਅੱਜ ਬਹੁਤ ਸੋਹਣੀ ਲੈ ਕੇ ਆਏ ਸੋਲੋ ਸੂਟ ਦੀ ਜੀ। ਸੋਲੋ ਸੂਟ ਦੀ ਸਿਲੈਕਸ਼ਨ ਹੈ ਜੀ। ਬਹੁਤ ਹੀ ਪਿਆਰਾ ਸੂਟ ਰਹੇਗਾ। ਜੋ ਕੱਪੜਾ ਰਹੇਗਾ, ਉਹ ਰਹੇਗਾ ਪਿਓਰ ਓਰੀਜਨਲ ਮਸਲੀਨ ਕਾਟਨ ਜੀ। ਮਸਲੀਨ ਕਾਟਨ ਦਾ ਫੈਬਰਿਕ ਹੈਗਾ। ਦੇਖੋ, ਗਲੇ ਪਰ ਕਿੰਨਾ ਸੋਹਣਾ ਕੰਮ ਹੈ ਥ੍ਰੈਡ ਵਰਕ ਦਾ ਜੀ। ਨਾਲ ਦੀ ਨਾਲ ਬਣਿਆ ਪ੍ਰੋਪਰ ਘੇਰਾ ਜੀ ਸੂਟ ਦਾ। ਪ੍ਰੋਪਰ ਘੇਰਾ ਹੈਗਾ, ਜਿਵੇਂ ਫੋਟੋ 'ਚ ਮਾਡਲ ਨੇ ਸਲਵਾਰ ਦੇ ਮੂਹਰੀਆਂ ਬਣਾਈਆਂ ਵੀ। ਇੱਧਰ ਦੇਖਿਓ, ਪ੍ਰੋਪਰ ਧਾਗੇ ਦੇ ਸਲਵਾਰ ਦੇ ਮੂਹਰੀਆਂ ਆਣਗੀਆਂ ਜੀ। ਇਹ ਸੋਲੋ ਪੀਸ ਹੈ ਬੁਟੀਕ ਦਾ ਜੀ। ਨਾਲ ਮਸਲੀਨ ਕਾਟਨ ਦਾ ਇੱਕ ਕੱਟ ਵਰਕ ਦਾ ਬੜਾ ਪਿਆਰਾ ਦੁਪੱਟਾ ਬਣਿਆ ਪਿਆ। ਜੋ ਸੂਟ ਫੋਟੋ 'ਚ ਬਣਿਆ ਪਿਆ ਹੈ, ਉਹੀ ਸੂਟ ਬਸ ਓਰੀਜਨਲ ਲੈ ਕੇ ਆ ਰਹੇ ਹੈ। ਓਰੀਜਨਲ ਡਿਜ਼ਾਈਨ ਹੈਗਾ, ਓਰੀਜਨਲ ਸੂਟ ਹੈਗਾ। ਬਾਜ਼ਾਰ ਦੀ ਕੀਮਤ ਆ ਰਹੀ ਹੈ 1290, 1390। ਜਿਹੜੇ ਕਹਿੰਦੇ ਕਹਾਉਂਦੇ ਦੁਕਾਨ ਤੇ ਉਹ ਵੇਚ ਰਹੇ 1290 90 ਦਾ, ਵੀ ਸਭ ਤੋਂ ਸਸਤਾ ਕੋਈ ਨਹੀਂ, ਸਭ ਤੋਂ ਵਧੀਆ ਕੋਈ ਨਹੀਂ। ਜੱਸੀ ਬੁਟੀਕ ਦਾ ਨਾਮ ਹੈ ਸਸਤਾ, ਨਾਮ ਹੈ ਮਹਿੰਗਾ। ਸੂਟ ਇੱਕ ਲੈ ਲਓ, 10 ਲੈ ਲਓ, 20 ਲੈ, ਸੂਟ ਵਾਲੇ ਗੇਰ ਭਰਾ ਦੇ ਨਾਲ ਦੇ ਮੂਹਰੇ। ਸੂਟ ਜਿੰਨੇ ਮਰਜ਼ੀ ਲੈ ਲਿਓ। ਸਾਡਾ ਕੀ ਅਸੂਲ ਹੈ? ਇਹ ਖੋਲ੍ਹ ਕੇ ਵੇਖ, ਖੋਲ੍ਹ ਕੇ ਗੇਰ, ਖੋਲ੍ਹ ਕੇ। ਸੂਟ ਜਿੰਨੇ ਮਰਜ਼ੀ ਲੈ ਲਿਓ, 10 ਲੈ ਲਓ, 20 ਲੈ ਲਓ, 30 ਲੈ ਲਓ, ਬੰਡਲਾਂ ਦੇ ਬੰਡਲ ਮਿਲ ਜਾਣੇ ਜੀ, ਕਿਉਂਕਿ ਅਸੀਂ ਤਾਂ ਇਕੱਠਾ ਮਾਲ ਬਣਵਾਈਦਾ, ਇੱਕ ਨਾਲ ਦੇ ਸੋਲੋ ਪੀਸ ਵੱਧ ਤੋਂ ਵੱਧ ਬਣਵਾਈਦੇ ਜੀ। ਆਪਣੀਆਂ ਮਸ਼ੀਨਾਂ ਲੱਗੀਆਂ ਹੋਈਆਂ, ਪਰਮਾਤਮਾ ਦੀ ਕਿਰਪਾ ਨਾਲ ਰੇਟ ਘੱਟ ਮੰਦਾ ਘੱਟ ਰੇਟ ਦੇ ਦਈਦੇ ਜੀ। ਬਾਜ਼ਾਰ ਸੂਟ ਹੈਗਾ 1290 ਦਾ, 1390 ਦਾ ਜੀ। ਠੀਕ ਹੈ ਜੀ। ਆਪਾਂ ਨੂੰ ਸੂਟ ਦੇਣਾ 750 ਰੁਪਏ ਦਾ। ਜਿਹੜੀ ਮਰਜ਼ੀ ਬਣਾ ਆਨਲਾਈਨ ਆਰਡਰ ਕਰ ਦੇਵੇ, ਜਿਹੜੀ ਮਰਜ਼ੀ ਬਣਾ ਕੇ ਲੈ ਜਾਵੇ। ਐਡਰੈਸ ਨੋਟ ਰੱਖਣਾ ਹੈ, Jassi di hatti, bus stand Morinda ਦੇ ਬਿਲਕੁਲ ਸਾਹਮਣੇ। ਸੋਲੋ ਆਰਟੀਕਲ ਹੈਗਾ, ਸੋਲੋ ਸੂਟ ਹੈਗਾ। ਮਿਲਣਾ ਕਿੱਥੇ ਹੈ? ਮਿਲਣਾ ਹੈਗਾ Jassi di hatti ਪਰ ਜੀ। Jassi di hatti, Jassi di hatti, Jassi di hatti ਜੀ। ਸੋ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।